nawanshahar ਦੇ ਨੈਸ਼ਨਲ ਹਾਈਵੇ ਪਿੰਡ ਮਹਾਲੋਂ ਬਾਈਪਾਸ ਨਜ਼ਦੀਕ ਦੋ ਬੱਸਾਂ ਦੀ ਟੱਕਰ ਹੋ ਗਈ, ਜਿਸ ਵਿੱਚ ਚੌਦਾਂ ਦੇ ਕਰੀਬ ਵਿਅਕਤੀ ਜ਼ਖਮੀ ਹੋ ਗਏ। ਜਾਣਕਾਰੀ ਮੁਤਾਬਿਕ ਖੇਮਕਰਨ ਤੋਂ ਸ਼ਰਧਾਲੂ ਦੋ ਸਕੂਲੀ ਬੱਸਾਂ ਵਿੱਚ ਸਵਾਰ ਹੋ ਕੇ ਕਿਸੇ ਸਮਾਰੋਹ ਵਿੱਚ ਸ਼ਾਮਲ ਹੋਣ ਦੇ ਲਈ ਅਨੰਦਪੁਰ ਸਾਹਿਬ ਜਾ ਰਹੇ ਸਨ। ਇਸ ਦੌਰਾਨ ਪਿੱਛੇ ਤੋਂ ਆ ਰਹੀ ਇੱਕ ਬੱਸ ਨੇ ਅੱਗੇ ਜਾ ਰਹੀ ਬੱਸ ਨੂੰ ਟੱਕਰ ਮਾਰ ਦਿੱਤੀ। ਇਸ ਟੱਕਰ ਵਿੱਚ ਅੱਗੇ ਜਾ ਰਹੀ ਬੱਸ ਬੇਕਾਬੂ ਹੋ ਗਈ ਅਤੇ ਸੜਕ ਤੇ ਪਲਟ ਗਈ। ਹਾਦਸੇ ਵਿੱਚ ਚੌਦਾਂ ਦੇ ਕਰੀਬ ਯਾਤਰੀਆਂ ਨੂੰ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਤੁਰੰਤ nawanshahar ਦੇ hospital ਵਿਖੇ ਭਰਤੀ ਕਰਵਾਇਆ ਗਿਆ। PUBLIC SPOT NEWS ਦੇ ਨਾਲ nawanshahar ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।
ਇਹ ਦੋ ਸਕੂਲੀ ਬੱਸਾਂ ਅ, khemkaran Sahib ਤੋਂ ਅਨੰਦਪੁਰ ਸਾਹਿਬ ਜਾ ਰਹੀਆਂ ਸੀਗੀਆਂ। ਅ, ਚੀਫ ਖਾਲਸਾ ਦੀਵਾਨ ਵੱਲੋਂ ਸਕੂਲ ਰਨ ਕੀਤੇ ਜਾ ਰਹੇ ਖੇਮਕਰਨ ਦੇ ਲਾਗੇ। ਸੋ ਉਹਨਾਂ ਦਾ ਹਾ- ਹਾਦਸਾ ਹੋ ਗਿਆ ਸੀ ਜਦੋਂ ਮਹਾਲੋਂ ਤੋਂ ਅਸੀਂ ਬਾਈਪਾਸ ਤੋਂ ਉੱਪਰ ਪੁਲ ਤੇ ਚੜ੍ਹਦੇ ਆ ਨਾ, ਗੜ੍ਹਸ਼ੰਕਰ ਬ੍ਰਿਜ ਜਿਹੜਾ ਕਹਿੰਦੇ ਆਪਾਂ, ਉਹਦੇ ਲਾਗੇ ਐਕਸੀਡੈਂਟ ਹੋਇਆ ਸੀ। ਆਪਸ ਵਿੱਚ ਹੀ ਬੱਸਾਂ ਦਾ ਓਵਰਟੇਕ ਕਰਦਿਆਂ ਹੋਏ ਟਕਰਾਅ ਹੋ ਗਿਆ, ਜਿਹਦੇ 'ਚ ਇੱਕ ਬੱਸ ਪਲਟ ਗਈ ਸੀਗੀ ਔਰ ਇਹਦੇ ਵਿੱਚ ਤਕਰੀਬਨ ਸਤਾਰਾਂ ਜਿਹੜੇ ਹੈਗੇ ਆ ਉਹਨਾਂ ਨੂੰ ਇੰਜਰੀਜ਼ ਆਈਆਂ ਹੈ ਔਰ ਅਸੀਂ ਉਹਨਾਂ ਦਾ ਵਿਜ਼ਿਟ ਕਰਨ ਆਏ ਸੀ। ਕਿਸੇ ਨੇ ਰਾਹਗੀਰ ਨੇ ਤੁਰੰਤ ਮੈਨੂੰ ਫੋਨ ਕੀਤਾ ਤੇ ਤੁਰੰਤ ਮੁੱਖ ਤੇ ਮੁੱਖ ਅਫਸਰ ਔਰ ਐਸਐਸਐਫ ਦੀ ਟੀਮ ਪਹੁੰਚ ਗਈ ਸੀ।
ਚੌਦਾਂ ਮਰੀਜ਼ ਹੈਗੇ ਆ।
ਜੀ।
ਠੀਕ ਹੈ, ਇਹ ਤਰਨਤਾਰਨ ਤੋਂ ਆ ਰਹੇ ਸੀ, ਸਕੂਲ ਵੈਨ ਸੀ, ਤਾਂ ਦੋ ਸਕੂਲ ਵੈਨ ਸੇਮ ਹੀ ਸੀਗੀਆਂ ਉਹਨਾਂ ਦੀਆਂ, ਤਾਂ ਉਹਨਾਂ ਦੀ ਆਪਸ 'ਚ I think ਕੋਈ ਮਿਸਅੰਡਰਸਟੈਂਡਿੰਗ ਹੋਈ ਆ ਤਾਂ ਉਹ ਆਪਸ 'ਚ ਟਕਰਾ ਗਈਆਂ।
ਜੀ। ਟਕਰਾ ਗਈਆਂ।
ਹਾਂ, ਹਾਈਵੇ ਤੇ ਹੀ ਹੋਇਆ ਇਹ।
ਜੀ, ਚਲੋ ਸਰ, ਐਕਸੀਡੈਂਟ ਅਸੀਂ ਦੇਖ ਕੇ ਆਏ, ਜਿਹੜਾ ਮੌਕੇ ਦੀ ਸਥਿਤੀ ਦੇਖ ਕੇ ਆਏ ਆ, ਬੜਾ ਅਹ, ਜ਼ਬਰਦਸਤ ਐਕਸੀਡੈਂਟ ਹੈ, ਗੰਭੀਰ ਐਕਸੀਡੈਂਟ ਹੋਇਆ।
ਹਾਂਜੀ, ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਪੇਸ਼ੈਂਟ ਦੀ ਸਥਿਤੀ, ਜਿਹੜੇ ਜਿੰਨੇ ਵੀ ਪੇਸ਼ੈਂਟ ਆਏ ਉਹਨਾਂ ਦੀ ਸਥਿਤੀ ਕਿਹੋ ਜਿਹੀ ਹੈ?
ਦੇਖੋ, ਪੇਸ਼ੈਂਟ ਸਾਡੇ ਕੋਲ ਜਿੰਨੇ ਆਏ ਹੈਗੇ ਆ ਉਹਨਾਂ ਦੇ ਵਿੱਚ ਕੁਝ ਪੇਸ਼ੈਂਟਸ ਹੈ ਜਿਨ੍ਹਾਂ ਦੇ ਇੰਜਰੀ ਸੀਗੀਆਂ, ਕੁਝ ਕੁਝ ਮਰੀਜ਼ਾਂ ਦੇ ਗੁੱਝੀਆਂ ਸੱਟਾਂ ਸੀ।
ਜੀ। ਜੀ।
ਠੀਕ ਹੈ, ਅ, ਅਸੀਂ ਉਹਨਾਂ ਨੂੰ ਜੋ ਵੀ ਬਤੌਰ ਇਲਾਜ ਹੈਗਾ ਉਹ ਕੀਤਾ ਹੈਗਾ ਆ ਔਰ ਅੰਡਰ ਟਰੀਟਮੈਂਟ ਹੈਗੇ ਆ ਸਾਰੇ ਔਰ ਐਡਮਿਟ ਕਰ ਲਏ ਅਸੀਂ ਪੇਸ਼ੈਂਟ ਸਾਰੇ ਜੋ ਵੀ।
ਕੱਟਸ ਸਰ ਕਿਸੇ ਦੇ ਕੋਈ
ਹਾਂ, ਅ, ਦੋ ਪੇਸ਼ੈਂਟਸ ਦੇ ਜਿੱਦਾਂ ਈਅਰ ਲੇਸਰੇਸ਼ਨ ਸੀਗੀਆਂ, ਇੱਕ ਦੇ ਨੋਜ਼ ਲੇਸਰੇਸ਼ਨ ਸੀ, ਤਾਂ ਉਹ ਉਹਨਾਂ ਦਾ ਅਸੀਂ ਜੋ ਬਣਦਾ ਟਰੀਟਮੈਂਟ ਹੈ ਉਹ ਕੀਤਾ ਹੈਗਾ ਆ ਤੇ ਹਲੇ ਤੱਕ ਅ, ਠੀਕ ਹੈਗੇ ਆ ਪੇਸ਼ੈਂਟ, ਜਨਰਲ ਕੰਡੀਸ਼ਨ ਸਾਰਿਆਂ ਦੀ ਸਟੇਬਲ ਹੈਗੀ ਆ।
ਜੀ। ਜੀ। ਡੇਂਜਰ ਤੋਂ ਆਊਟ?
ਹਾਂ, ਫਿਲਹਾਲ ਤਾਂ ਇਹੀ ਲੱਗ ਰਿਹਾ ਹੈਗਾ, ਬਾਕੀ ਕੁਛ ਦੀ ਜੋ ਸਕੈਨ ਜਾਂ ਰਿਪੋਰਟਸ ਪੈਂਡਿੰਗ ਹੈ ਉਹਦੇ ਬਿਹਾਫ ਫਿਰ ਆਪਾਂ ਦੇਖਦੇ ਹਾਂ।
ਕਿਤੇ ਸੀ ਸਰ, ਉਹ ਚੀਹਾ ਵੱਟ ਪੈ ਗਿਆ ਇੱਕ ਤਾਂ।
ਠੀਕ ਚਾਲਾ ਪੈ ਗਿਆ?
ਹਾਂ, ਸੱਟਾਂ ਵੱਜੀਆਂ ਉਹਨਾਂ ਦੇ ਕਾਫੀ।
ਜੀ।
ਸਾਰੇ ਜਿੰਨੇ ਵੀ ਪੇਸ਼ੈਂਟ ਸਭ ਆਪਾਂ hospital ਪਹੁੰਚਾ ਦਿੱਤੇ।
ਜੀ।
ਉਹ ਤੋਂ ਬਾਅਦ ਗੱਡੀ ਟੋ ਕਰਕੇ ਆਪਣਾ ਫੋਕਲ ਪੁਆਇੰਟ ਲਵਾਤੀ।
ਅੱਛਾ ਸਰ, ਇਹ ਹਾਦਸਾ ਹੋਇਆ ਕਿਵੇਂ ਜੀ?
ਹੋਇਆ ਸਰ, ਇੱਕ ਗੱਡੀ ਦੇ ਵਿੱਚ ਦੂਜੀ ਗੱਡੀ ਪਿੱਛੋਂ ਲਿਆ ਕੇ ਠੋਕ ਗਈ ਉਹਨੇ।
ਮਤਲਬ ਇਸ ਪਾਸੇ ਨੂੰ ਮੁੜਨਾ ਸੀਗਾ ਡਰਾਈਵਰ ਨੂੰ?
ਹਾਂ, ਬਸ ਇੰਨਾ ਫਰਕ ਪੈ ਗਿਆ ਇਹਨਾਂ ਦਾ।
ਅੱਛਾ, ਮੋਹਰ ਜਾ ਕੇ ਧਿਆਨ ਆਇਆ।
ਬਸ ਉੱਥੇ ਜਾ ਕੇ ਜ਼ਿਆਦਾ ਫਿਰ ਜਿੱਦਾਂ ਰਸਤਾ ਵੀ ਥੱਲੇ ਉਤਰਨੀ ਸੀ, ਉਹਦੇ ਉਹਨੇ ਬ੍ਰੇਕ ਮਾਰੀ, ਪਿੱਛੇ ਵਾਲੇ ਨੇ ਵਿੱਚ ਮਾਰ।
ਇੱਕੋ ਸਕੂਲ ਦੀਆਂ ਦੋਵੇਂ ਬੱਸਾਂ?
ਇੱਕੋ ਸਕੂਲ ਦੀਆਂ ਦੋਵੇਂ ਬੱਸਾਂ।
ਇਹ Shri anandpur sahib ਜਾ ਰਹੇ ਸੀਗੇ?
ਹਾਂ, ਅਨੰਦਪੁਰ ਸਾਹਿਬ ਆਏ ਤਰਨ ਤਾਰਨ ਤੋਂ।
ਠੀਕ ਹੈ ਜੀ।
ਅਨ।
ਅੰਸਰ ਅੰਸਰ ਤੁਸ਼ਾਰ ਪਿੰਡ ਹੈ ਇਹਨਾਂ ਦਾ ਤਰਨਤਾਰਨ 'ਚ।
ਠੀਕ ਹੈ ਜੀ।
ਉੱਥੋਂ ਆਏ, ਸ਼੍ਰੀ ਗੁਰੂ ਹਰਿਕ੍ਰਿਸ਼ਨ ਪਬਲਿਕ ਹਾਈ ਸਕੂਲ ਹੈ, ਉਹਨਾਂ ਦੇ ਟੀਚਰ ਸਾਹਿਬਾਨ ਹੈ ਸਾਰੇ।
ਸਾਰੇ ਟੀਚਰ ਸਾਹਿਬਾਨ?
ਟੀਚਰ ਸਾਹਿਬ।
ਕੁਝ ਬੱਚਿਆਂ ਦੀਆਂ ਚੱਪਲਾਂ ਵੀ ਬੱਸ 'ਚ ਨਜ਼ਰ ਆਈਆਂ।
ਉਹਨਾਂ ਦੀਆਂ ਹੀ ਆ, ਡਰਾਈਵਰ ਦੀਆਂ ਜਿਵੇਂ ਜਾਂ ਕੋਈ ਬੱਚਾ ਹੋਊਗਾ ਕਿਸੇ ਦੇ ਨਾਲ, ਵੈਸੇ ਉਹਦਾ ਬੱਚਾ ਕੋਈ ਨਹੀਂ ਸੀਗਾ।
ਡਰਾਈਵਰ ਦੀਆਂ। ਕਿੰਨੀਆਂ ਕੁ ਸਵਾਰੀਆਂ ਦੋਨਾਂ ਬੱਸਾਂ 'ਚ ਸੀ?
ਸਵਾਰੀਆਂ ਪੰਤਾਲੀ ਪੰਤਾਲੀ ਸਵਾਰੀਆਂ ਸੀ ਦੋਨਾਂ ਬੱਸਾਂ।
ਦੋਨਾਂ ਬੱਸਾਂ 'ਚ?
ਹਾਂ।
ਤੇ ਸੱਟਾਂ ਕਿੰਨ ਕਿਹੋ, ਮਤਲਬ ਜ਼ਿਆਦਾ ਗੰਭੀਰ ਵੱਜੀਆਂ ਕਿ?
ਨਾਰਮਲ ਹੀ ਹੈ ਸੱਟ, ਜ਼ਿਆਦਾ ਨਾਰਮਲ ਆ।
ਝਰੀਟਾਂ ਵਗੈਰਾ?
ਹਾਂ, ਝਰੀਟਾਂ ਵਗੈਰਾ, ਜਿੱਦਾਂ ਮਾੜਾ ਮੋਟਾ ਇੱਕ ਦੋ ਖੂਨ ਵੀ ਨਿਕਲਿਆ ਇੱਕ ਦੋ।
ਗੰਭੀਰ ਸੱਟ ਕਿਸੇ ਦੇ?
ਨਹੀਂ, ਜ਼ਿਆਦਾ ਟਾਈਮ ਉਹ ਨਹੀਂ ਹੈਗੇ।
ਤੇ ਡਰਾਈਵਰ ਦੋਨਾਂ ਬੱਸਾਂ ਦੇ?
ਡਰਾਈਵਰ ਦੇ ਵੀ ਸੱਟਾਂ ਵੱਜੀਆਂ ਜੀ।
ਉਹ- ਉਹਨਾਂ ਤੇ ਗੰਭੀਰ ਸੱਟਾਂ?
ਨਹੀਂ, ਜ਼ਿਆਦਾ ਨਹੀਂ ਹੈ ਵੈਸੇ, ਠੀਕ ਹੈ ਡਰਾਈਵਰ ਤਾਂ।
ਠੀਕ ਹੈ ਜੀ।
ਡਰਾਈਵਰ ਥੱਲੇ ਡਿੱਗ ਕੇ ਨਾ ਫੇਰ ਵੀ ਉਹਨੇ ਸਟੀਅਰਿੰਗ ਸਾਂਭ ਲਿਆ ਬੱਸ ਦਾ, ਨਹੀਂ ਬੱਸ ਥੱਲੇ ਡਿੱਗਣੀ ਸੀ ਪੁਲ ਤੋਂ।
ਉਹ ਅੱਛਾ।
ਹਾਂ, ਡਰਾਈਵਰ ਹਾਂ, ਡਰਾਈਵਰ ਨੇ ਬਹੁਤ ਮਤਲਬ ਬਹਾਦਰੀ ਦਿਖਾਈ, ਥੱਲੇ ਡਿੱਗੇ ਤੇ ਵੀ ਉਹ।
ਸਥਿਤੀ ਹੋਰ ਤਣਾਅਪੂਰਵਕ ਹੋ ਸਕਦੀ ਸੀ।